ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਆਮ ਆਦਮੀ ਪਾਰਟੀ ਦੀ ਕੈਬਨਿਟ ਦੇ ਵਿੱਚ ਪੰਜ ਨਵੇਂ ਚਿਹਰੇ ਸ਼ਾਮਲ ਕੀਤੇ ਗਏ ਨੇ, ਜਿਹਦੇ ਵਿੱਚ Hardeep Singh Mundian ਵੀ ਨੇ। ਲੁਧਿਆਣਾ ਦੇ ਸਾਹਨੇਵਾਲ ਤੋਂ ਵਿਧਾਇਕ ਨੇ ਤੇ ਉਹਨਾਂ ਨੇ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਹਲਕਾ ਵਾਸੀਆਂ ਦਾ ਤੇ ਸਰਕਾਰ ਦਾ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਹੈ।
ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰ ਉਸ ਮਾਲਕ ਦਾ ਕਿ ਜਿਨਨੇ ਇੰਨੀ ਕਿਰਪਾ ਕੀਤੀ ਔਰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਇੰਨਾ ਵਿਸ਼ਵਾਸ ਔਰ ਇੰਨਾ ਦਇਆ ਕੀਤੀ ਕਿ ਮੈਨੂੰ ਇੱਕ ਆਮ ਜਿਹੇ ਘਰ ਦੇ ਮੁੰਡੇ ਨੂੰ ਪਹਿਲਾਂ ਐਮ ਐਲ ਏ ਬਣਾਇਆ, ਹੁਣ ਮਿਨਿਸਟਰ ਬਣਾਇਆ। ਸੋ ਮੈਂ ਪਰਮਾਤਮਾ ਅੱਗੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਤੇ ਹਾਈ ਕਮਾਂਡ ਦਾ, ਸਾਰੀ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦਾ ਕਿ ਇਸ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਤੇ ਮੈਂ ਪੰਜਾਬ ਦੇ ਲੋਕਾਂ ਨਾਲ ਵੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ, ਜਿਵੇਂ ਜਿੰਨੀਆਂ ਉਮੀਦਾਂ ਤੁਹਾਨੂੰ ਇਸ ਭਰਾ ਤੋਂ ਉਸ ਤੋਂ ਕਈ ਗੁਣਾ ਵੱਧ ਖਰਾ ਉਤਰਾਂਗਾ। ਹਾਈ ਕਮਾਂਡ ਤੋਂ ਮੈਂ ਇਹੀ ਬੇਨਤੀ ਕਰਦਾ ਕਿ ਜਿੰਨਾ ਤੁਸੀਂ ਮਾਣ ਬਖਸ਼ਿਆ, ਜਿੰਨਾ ਤੁਸੀਂ ਇਸ ਨਿਮਾਣੇ 'ਤੇ ਕਿਰਪਾ ਕੀਤੀ, ਮੈਂ ਪੂਰੀ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰਾਂਗਾ। ਪੂਰੇ ਪਰਿਵਾਰ ਦੀ ਗਰੰਟੀ ਲੈਂਦਾ ਕਿ ਪੂਰੇ ਪਰਿਵਾਰ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਤੇ ਪੰਜਾਬ ਦੀ ਸੇਵਾ ਇਮਾਨਦਾਰੀ ਨਾਲ ਕਰਾਂਗਾ।
ਪਹਿਲਾਂ ਤੁਹਾਡੇ ਤੇ ਹਲਕੇ ਦਾ ਭਾਰ ਸੀਗਾ, ਹਲਕੇ ਦੇ ਲੋਕਾਂ ਦੀ ਸੇਵਾ ਕਰ ਰਹੇ ਸੀ, ਹੁਣ ਪੰਜਾਬ ਦੀ ਜਿਹੜੀ ਕਮਾਂਡ ਆ ਤੁਹਾਡੇ ਹੱਥ।
ਦੇਖੋ, ਪਹਿਲਾਂ ਵੀ ਹਲਕੇ ਦੇ ਸੇਵਾਦਾਰ ਸੀ, ਸ਼ੁਰੂਆਤ ਸੇਵਾ ਤੋਂ ਹੋਈ ਤੇ ਹੁਣ ਹਲਕੇ ਦੀ ਸੇਵਾ ਤੋਂ ਵੱਧ ਕੇ ਪਰਮਾਤਮਾ ਨੇ ਕਿਰਪਾ ਕੀਤੀ, ਹਾਈ ਕਮਾਂਡ ਨੇ ਕਿਰਪਾ ਕੀਤੀ, ਪੂਰੇ ਪੰਜਾਬ ਦੀ ਸੇਵਾ ਮਿਲੀ ਹੈ। ਸੋ ਉਹ ਵੀ ਸੇਵਾ ਹੀ ਹੈ। ਜਦੋਂ ਸੋਚ ਸੇਵਾਦਾਰਾਂ ਵਾਲੀ ਹੋਵੇ, ਵੱਡੀ ਤੋਂ ਵੱਡੀ ਜ਼ਿੰਮੇਵਾਰੀ ਵੀ ਨਿਮਾਣੇ ਬਣ ਕੇ ਨਿਭਾਈ ਜਾ ਸਕਦੀ ਹੈ। ਸੋ ਮੈਨੂੰ ਪਰਮਾਤਮਾ 'ਤੇ ਵਿਸ਼ਵਾਸ ਹੈ, ਮੈਨੂੰ ਹਾਈ ਕਮਾਂਡ 'ਤੇ ਵਿਸ਼ਵਾਸ ਹੈ ਕਿ ਪੂਰੀ ਇਮਾਨਦਾਰੀ ਮੇਰੀ ਦੇਖਦੇ ਜੇ ਜ਼ਿੰਮੇਵਾਰੀ ਦਿੱਤੀ ਹੈ ਤੇ ਉਹਨਾਂ ਨੂੰ ਵੀ ਪਤਾ ਕਿ ਇਹ ਮੇਰੇ 'ਤੇ ਕਿਰਪਾ ਕਰਨਗੇ ਤੇ ਮੈਂ ਪੂਰੇ ਪੰਜਾਬ ਨੂੰ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਵਾਂਗਾ।
ਜਿਹੜਾ ਮਾਲ ਮਹਿਕਮਾ ਲੱਗਦਾ ਕਿਹੜੇ ਕਿਹੜੇ, ਕਿਉਂਕਿ ਆਮ ਤੌਰ ਤੇ ਤੁਸੀਂ ਵਿਧਾਇਕ ਰਹੇ ਹੋ, ਕਿਸ ਤਰੀਕੇ ਦੀਆਂ ਲੋਕਾਂ ਨੂੰ ਸਮੱਸਿਆਵਾਂ ਸੀ ਜਿਹੜੀਆਂ ਪਹਿਲ ਦੇ ਆਧਾਰ ਤੇ ਤੁਹਾਡੇ ਜ਼ਿਹਨ ਦੇ ਵਿੱਚ?
ਦੇਖੋ, ਸੱਤਰਾਂ ਪਝੱਤਰਾਂ ਸਾਲਾਂ 'ਚ ਅੱਜ ਤੱਕ ਕਿਸੇ ਵੀ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੇ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦੋ ਢਾਈ ਸਾਲਾਂ 'ਚ ਕੀਤੇ ਆ। ਆਉਣ ਵਾਲੇ ਦੋ ਢਾਈ ਸਾਲ ਬਾਕੀ ਆ, ਬਹੁਤ ਬੇਅੰਤ ਕੰਮ ਪੰਜਾਬ ਨੂੰ ਮੁੜ ਪੰਜਾਬ ਬਣਾਉਣ 'ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਆ। ਉਹਨਾਂ ਦਾ ਸੁਪਨਾ ਪੰਜਾਬ ਰੰਗਲਾ ਪੰਜਾਬ ਹੋਵੇ ਤੇ ਪਰਮਾਤਮਾ ਅੱਗੇ ਅਰਦਾਸ ਕਰਕੇ ਹਰ ਰੋਜ਼ ਇਹੀ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਸਾਡਾ ਪੰਜਾਬ ਜਲਦੀ ਰੰਗਲਾ ਪੰਜਾਬ ਹੋਵੇ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਵ ਦੀ ਲਹਿਰ ਨਾਲ ਵੋਟਾਂ ਪਾਈਆਂ ਸੀ ਤੇ ਅਸੀਂ ਉਸ ਇਮਾਨਦਾਰੀ ਨਾਲ ਪੰਜਾਬ ਨੂੰ ਮੁੜ ਪੰਜਾਬ ਬਣਾਉਣ 'ਤੇ ਲੱਗੇ ਹੋਏ ਹਾਂ ਤੇ ਪੂਰੀ ਪਰਮਾਤਮਾ 'ਤੇ ਵਿਸ਼ਵਾਸ ਹੈ, ਆਸ ਹੈ ਪਰਮਾਤਮਾ 'ਤੇ ਕਿ ਪੰਜਾਬ ਨੂੰ ਮੁੜ ਪੰਜਾਬ ਬਣਾਉਣਗੇ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਅਸੀਂ ਵੀ ਪੂਰੇ ਨਿਮਾਣੇ ਬਣ ਕੇ, ਲੋਕਾਂ ਦੇ ਵਿੱਚ ਰਹਿ ਕੇ, ਸੇਵਾਦਾਰ ਬਣ ਕੇ, ਲੋਕਾਂ ਦੇ ਨੌਕਰ ਬਣ ਕੇ ਇਹ ਸੇਵਾ ਕਰਦੇ ਰਹਾਂਗੇ।
ਤੁਹਾਡੇ ਸ਼ਹਿਰ ਨਾਲ ਜੁੜਿਆ ਹੋਇਆ ਸਵਾਲ, ਲੁਧਿਆਣੇ ਸ਼ਹਿਰ ਨਾਲ ਤੁਸੀਂ ਬਿਲੋਂਗ ਕਰਦੇ ਹੋ।
ਲੁਧਿਆਣੇ ਦੇ ਲੋਕ ਕਾਫੀ ਲੰਬੇ ਸਮੇਂ ਤੋਂ ਦੇਖਦੇ ਸੀ।
ਮੰਤਰੀ ਹੋਣਾ ਚਾਹੀਦਾ ਸੀ।
ਦੇਖੋ, ਅਸੀਂ ਤੇਰਾਂ ਐਮ ਐਲ ਏ ਲੁਧਿਆਣੇ ਦੇ, ਚੌਦਾਂ ਸਾਡਾ ਹਲਕਾ ਇੰਚਾਰਜ ਸਾਹਿਬ, ਸਾਰੇ ਚੌਦਾਂ ਦੇ ਚੌਦਾਂ ਪੂਰੀ ਇਮਾਨਦਾਰੀ ਨਾਲ ਸੇਵਾ ਕਰ ਰਹੇ ਆ। ਸੋ ਆਉਣ ਵਾਲੇ ਦਿਨਾਂ 'ਚ ਬਹੁਤ ਵਿਕਾਸ ਕਰਾਵਾਂਗੇ ਲੁਧਿਆਣੇ ਦੇ ਲੋਕਾਂ ਨਾਲ। ਮੈਂ ਵਾਅਦਾ ਕਰਦਾ ਕਿ ਜਿੱਥੇ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਤੇ ਲੁਧਿਆਣੇ ਦੀ ਵੀ ਕੋਈ ਵੀ ਅੱਜ ਤੱਕ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਹੁਣ ਤੋਂ ਹਰ ਕੰਮ ਲੁਧਿਆਣੇ ਦੇ ਕਰਾਵਾਂਗੇ, ਕਿਉਂਕਿ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਲੁਧਿਆਣੇ ਨੂੰ ਵੈਸੇ ਹੀ ਪਿਆਰ ਕਰਦੇ ਆ ਤੇ ਮੈਂ ਤੇ ਹਲਕੇ ਵਾਸਤੇ ਅੱਜ ਤੱਕ ਸਵਾ ਤਿੰਨ ਸੌ ਕਰੋੜ ਰੁਪਈਆ ਲਿਆ ਕੇ ਹਲਕੇ 'ਚ ਲਗਾਇਆ ਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਸ਼ਹਿਰ ਵਾਸਤੇ ਮੁੱਖ ਮੰਤਰੀ ਸਾਹਿਬ ਨਾਲ ਬੇਨਤੀ ਕਰਕੇ ਤੇ ਲੁਧਿਆਣੇ ਨੂੰ ਵਧੀਆ ਲੁਧਿਆਣਾ, ਜਿੱਥੇ ਪੰਜਾਬ ਹੁਣ ਪੰਜਾਬ ਬਣ ਜਾ ਰਿਹਾ ਤੇ ਲੁਧਿਆਣਾ ਵੀ ਰੰਗਲੇ ਪੰਜਾਬ ਦਾ ਇੱਕ ਮੇਨ ਹਿੱਸਾ ਹੋਵੇ।
ਹੁਣ ਤੁਸੀਂ ਹੁਣ ਘਰ ਤੋਂ ਸ਼ੁਰੂਆਤ ਕਰ ਰਹੇ ਹੋ, ਪਰਿਵਾਰ ਦੇ ਨਾਲ ਨਤਮਸਤਕ ਹੋਵੋਗੇ?
ਹਾਂਜੀ, ਮੈਂ ਗੁਰਦੁਆਰਾ ਕਟਾਉਣਾ ਸਾਹਿਬ ਜਾ ਰਿਹਾ ਜੀ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਹੋਈ ਉੱਥੇ ਮੱਥਾ ਟੇਕਣ ਜਾ ਰਹੇ ਤੇ ਪਰਮਾਤਮਾ ਦੇ ਆਸ਼ੀਰਵਾਦ ਲੈਣ ਜਾ ਰਹੇ ਤੇ ਨਾਲ ਅਰਦਾਸ ਕਰਨ ਜਾ ਰਹੇ ਕਿ ਪਰਮਾਤਮਾ ਸਰਬੱਤ ਦਾ ਭਲਾ ਕਰੀ ਔਰ ਇੰਨੀ ਕਿਰਪਾ ਕਰੇ ਕਿ ਪੂਰੀ ਇਮਾਨਦਾਰੀ ਨਾਲ ਨਿਮਾਣਾ ਬਣ ਕੇ ਲੋਕਾਂ ਦੇ ਚਰਨਾਂ 'ਚ ਰਹਿ ਕੇ ਮੈਂ ਸੇਵਾ ਕਰ ਸਕਾਂ ਤੇ ਸਦਾ ਹੀ ਮੇਰੇ ਸਿਰ ਤੇ ਗੁਰੂ ਸਾਹਿਬ ਹੱਥ ਨਾਲ ਹੱਥ ਰੱਖੇ। ਧੰਨਵਾਦ।
ਦੱਸ ਦਈਏ ਕਿ Hardeep Singh Mundian ਨੂੰ ਵਿਭਾਗ ਵੀ ਸੌਂਪੇ ਗਏ ਨੇ, ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਮਾਲੀਆ, ਮੁੜ ਵਸੇਬਾ ਅਤੇ ਆਫਤ ਪ੍ਰਬੰਧਨ ਦਾ ਵਿਭਾਗ Hardeep Singh Mundian ਦੇ ਹਿੱਸੇ ਆਇਆ ਹੈ ਤੇ ਦੂਜੇ ਪਾਸੇ ਜਲ ਸਪਲਾਈ ਤੇ ਸਵੱਛਤਾ ਦਾ ਜਿਹੜਾ ਵਿਭਾਗ ਆ ਉਹ ਵੀ ਇਹਨਾਂ ਦੇ ਹਿੱਸੇ ਆਇਆ ਹੈ। ਰਿਹਾਇਸ਼ੀ ਤੇ ਸ਼ਹਿਰੀ ਵਿਕਾਸ ਦੇ ਮੰਤਰੀ ਵੀ Hardeep Singh Mundian ਹੋਣਗੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਫੈਸਲੇ ਲੈਂਦੇ ਨੇ ਤੇ ਕਿਸ ਤਰ੍ਹਾਂ ਦੇ ਨਾਲ ਉਹ ਆਪਣੇ ਵਿਭਾਗ ਨੂੰ ਚਲਾਉਂਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।